Hello, good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਜੀ। Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। Good evening, good evening, good evening. ਤਾਂ ਅਸੀਂ ਕਰ ਰਹੇ ਹਾਂ ਬਈ PSTET ਦੋ ਹਜ਼ਾਰ ਛੱਬੀ ਦੀ ਕਲਾਸਿਸ, ਤੇ PSTET ਦੋ ਹਜ਼ਾਰ ਛੱਬੀ ਦੀ ਕਲਾਸਿਸ ਦੇ ਵਿੱਚ ਆਪਾਂ ਜਿਹੜੀ ਸਟੇਟ ਦੇ ਪੀਐਸ ਟੈਟ ਨੂੰ ਸ਼ੁਰੂ ਕੀਤਾ ਸੀਗਾ, ਉਹ ਸ਼ੁਰੂ ਸੀ ਕੱਲ੍ਹ ਤੋਂ ਆਪਾਂ ਕੀਤਾ ਸੀ HTET ਨੂੰ। ਤਾਂ ਕੱਲ੍ਹ ਅਸੀਂ ਹਰਿਆਣਾ ਟੈਟ ਜਿਹੜਾ ਦੋ ਹਜ਼ਾਰ ਗਿਆਰਾਂ ਦਾ ਪੇਪਰ ਹੋਇਆ ਸੀ, ਉਹਦਾ ਪਹਿਲਾ ਪਾਰਟ ਕੀਤਾ ਹੈਗਾ, ਤੀਹ ਕੁਐਸਚਨ ਕੀਤੇ ਨੇ। ਤੀਹ ਕੁਐਸਚਨਸ ਨੂੰ ਆਪਾਂ ਅੱਜ ਕਰਾਂਗੇ ਬਈ, ਠੀਕ ਹੈ ਜੀ। ਤਾਂ ਇੰਪੋਰਟੈਂਟ ਕੁਐਸਚਨ ਨੇ ਤੁਹਾਡੇ ਤੁਹਾਡੇ ਐਗਜ਼ਾਮ ਪੁਆਇੰਟ ਆਫ View ਦੇ ਨਾਲ ਬੜੇ ਇੰਪੋਰਟੈਂਟ ਨੇ ਬਈ। ਤੁਹਾਨੂੰ ਸ਼ੁਰੂ ਕਰਦੇ ਹਾਂ, ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਖੁਸ਼ਖਬਰੀ ਦੇ ਦਾਂ। ਸ਼੍ਰੀ ਗੁਰੂ ਤੇਗ ਬਹਾਦਰ ਦੀ ਲਾਸੀਨੀ ਸ਼ਹਾਦਤ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ ਇਸ ਵਾਰ, ਤੇ ਉਸੇ ਉਪਲਕਸ਼ ਦੇ ਵਿੱਚ ਅਸੀਂ ਤੁਹਾਨੂੰ ਇਸ ਬੈਚਸ ਦੇ ਉੱਪਰ ਕਾਫੀ ਜ਼ਿਆਦਾ ਛੋਟ ਦੇ ਰਹੇ ਹਾਂ ਬਈ, ਹਨਾ। ਤਾਂ ਤੁਸੀਂ ਦੇਖੋ, ਇੱਥੇ ਸਾਡੇ ਹਰ ਬੈਚ ਦੇ ਉੱਪਰ ਛੋਟ ਦਿੱਤੀ ਜਾ ਰਹੀ ਹੈਗੀ। ਤਾਂ ਇਹ ਜਿਹੜੀ ਛੋਟ ਹੈ ਨਾ, ਇਹ ਸਾਢੇ ਤਿੰਨ ਸੌ ਵਿਦਿਆਰਥੀ, ਪਹਿਲੇ ਜਿਹੜੇ ਸਾਢੇ ਤਿੰਨ ਸੌ ਵਿਦਿਆਰਥੀ ਹੋਣਗੇ ਉਹਨਾਂ ਵਾਸਤੇ ਹੋਊਗੀ ਓਵਰਆਲ। ਤਾਂ ਇਹਦੇ ਵਿੱਚ ਅਸੀਂ ਤੁਹਾਨੂੰ ਮਾਸਟਰ ਕੇਡਰ ਦਾ ਜਿਹੜਾ ਸਾਡਾ ਐਸ ਐਸ ਟੀ ਦਾ ਬੈਚ ਹੈਗਾ, ਇਹ ਆਪਣੇ ਸਭ ਤੋਂ ਬੈਸਟ ਪ੍ਰਾਈਸ ਦੇ ਰੂਪ ਦੇ ਵਿੱਚ ਤੁਹਾਨੂੰ ਮਿਲਤਾ ਜਾ ਰਿਹਾ ਜੀ। ਸਿਰਫ ਤੇ ਸਿਰਫ ਤੁਹਾਨੂੰ ਇਹ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਮਿਲ ਰਿਹਾ ਬਈ। ਤੇ Lecturer ਹਿਸਟਰੀ Political Science ਦਾ ਬੈਚ ਤੁਹਾਨੂੰ ਸਿਰਫ ਪੈਂਤੀ ਸੌ ਰੁਪਏ, ਸਾਢੇ ਤਿੰਨ ਸੌ ਸਾਲਾਂ ਸੌ ਰੁਪਏ ਦਾ ਬਈ। PSTET ਦਾ ਬੈਚ ਤੁਹਾਨੂੰ ਅਸੀਂ ਲਾਈਵ ਬੈਚ ਜਿਹੜਾ ਜੀ ਸਿਰਫ ਤੇ ਸਿਰਫ ਨੌ ਸੌ ਨੜਿਨਵੇਂ ਰੁਪਏ ਦਾ ਦੇ ਰਹੇ ਹਾਂਗੇ, ਠੀਕ ਹੈ ਜੀ। ਤੇ ਹਿਸਟਰੀ ਦੀ ਬੁੱਕ ਤੁਹਾਨੂੰ ਤਿੰਨ ਸੌ ਪੰਜਾਹ ਪਲੱਸ ਸੱਤਰ ਜਿਹੜਾ ਪੋਸਟਲ ਚਾਰਜੇਸ ਹੈ, ਪਲੱਸ ਸਾਢੇ ਤਿੰਨ ਸੌ ਰੁਪਏ ਦੀ ਬੁੱਕ ਤੁਹਾਨੂੰ ਦੇ ਰਹੇ ਹਾਂ ਜੀ, ਠੀਕ ਹੈ ਜੀ। ਸਭ ਤੋਂ ਬੈਸਟ ਪ੍ਰਾਈਸ ਦੇ ਉੱਪਰ ਦੇ ਰਹੇ ਹਾਂ। ਤੇ ਮਾਸਟਰ ਕੇਡਰ ਦੀ ਟੈਸਟ ਸੀਰੀਜ਼, ਲੈਕਚਰਰ ਦੀ ਟੈਸਟ ਸੀਰੀਜ਼, PSTET ਦੀ ਟੈਸਟ ਸੀਰੀਜ਼ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਤੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਮਿਲ ਰਹੀ ਹੈ। ਇਹ ਪਹਿਲੇ ਸਾਢੇ ਤਿੰਨ ਸੌ ਵਿਦਿਆਰਥੀਆਂ ਲਈ ਹੈ। ਜੇ ਕੱਲ੍ਹ ਨੂੰ ਸਾਡੇ ਸਾਢੇ ਤਿੰਨ ਸੌ ਵਿਦਿਆਰਥੀ ਪੂਰੇ ਹੋ ਜਾਂਦੇ ਤਾਂ ਅਸੀਂ ਇਹਨੂੰ ਆਫ ਕਰ ਦਾਂਗੇ ਵੀ, ਠੀਕ ਹੈ ਜੀ। ਤਾਂ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਲੈ ਸਕਦੇ ਹੋ, YADU EDUCATION ਦੀ ਐਪ ਤੋਂ ਜਾ ਕੇ ਲੈ ਲਓ, ਜਾਂ ਫਿਰ ਸਾਨੂੰ ਤੁਸੀਂ ਕਾਲ WhatsApp ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। YADU EDUCATION ਦੀ ਐਪ ਨੂੰ ਡਾਊਨਲੋਡ ਕਰ ਲੈਣਾ, ਜਾਂ ਤਾਂ ਤੁਹਾਨੂੰ ਉੱਥੋਂ ਇਹ ਬੈਚ ਮਿਲ ਜਾਣੇ ਨੇ, ਠੀਕ ਹੈ, ਜਾਂ ਫਿਰ ਇਸ ਨੰਬਰ ਦੇ ਉੱਪਰ ਕਾਲ WhatsApp ਕਰ ਲੈਣੀ ਹੈ। ਤੁਸੀਂ ਡਾਇਰੈਕਟ ਪੇਮੈਂਟ ਕਰਕੇ ਵੀ ਸਾਡੇ ਬੈਚ ਨੂੰ ਜੁਆਇਨ ਕਰ ਸਕਦੇ ਹੋਗੇ, ਠੀਕ ਹੈ। ਤਾਂ ਜਲਦੀ ਉਹੀ ਆਫਰ ਲੱਗਿਆ ਹੋਇਆ ਹੈ, ਠੀਕ ਹੈ। ਚਲੋ, ਕੁਐਸਚਨ ਨੰਬਰ ਇੱਕ ਦੇਖੋ ਕੀ ਕਹਿੰਦਾ ਪਹਿਲਾਂ ਤਾਂ, ਹਨਾ। ਕੀ ਕਹਿੰਦਾ ਬਈ? ਕਹਿੰਦਾ ਬੇਰੁਜ਼ਗਾਰੀ ਉਦੋਂ ਹੁੰਦੀ ਹੈ, ਥੋੜਾ ਫਾਸਟ ਕਰਾਂਗੇ ਅੱਜ ਬਈ, ਠੀਕ ਹੈ। ਬੇਰੁਜ਼ਗਾਰੀ ਉਦੋਂ ਹੁੰਦੀ ਹੈ, ਕਹਿੰਦਾ ਕਦੋਂ ਹੁੰਦੀ ਹੈ ਬੇਰੁਜ਼ਗਾਰੀ ਬਈ? ਬੇਰੁਜ਼ਗਾਰੀ ਕਹਿੰਦੇ ਉਦੋਂ ਹੁੰਦੀ ਹੈ ਜਦੋਂ ਲੋਕ ਨੌਕਰੀ ਤਾਂ ਕਰਦੇ ਦਿਖਦੇ ਨੇ, ਪਰ ਐਕਚੁਅਲ ਦੇ ਵਿੱਚ ਉਹ ਨਹੀਂ ਹੁੰਦੇ, ਮਤਲਬ ਉਹ ਰੋਜ਼ਗਾਰ ਦੇ ਵਿੱਚ ਨਹੀਂ ਹੁੰਦੇ। ਦਿਖਦੇ ਨੇ ਖੇਤ 'ਚ ਚਾਰ ਬੰਦੇ ਕੰਮ ਕਰੀ ਜਾਂਦੇ ਨੇਗੇ, ਹਨਾ, ਪਰ ਲੋੜ ਉੱਥੇ ਦੋ ਦੀ ਹੈ, ਤਾਂ ਦੋ ਬੰਦੇ ਕੀ ਹੋਣਗੇ ਬਈ? ਇਸੇ ਚੀਜ਼ ਨੂੰ ਅਸੀਂ ਕੀ ਬੋਲ ਦਿੰਦੇ ਹਾਂ? ਇਸੇ ਚੀਜ਼ ਨੂੰ ਤਾਂ ਅਸੀਂ ਛੁਪੀ ਹੋਈ ਬੇਰੁਜ਼ਗਾਰੀ ਬੋਲ ਦਿੰਦੇ ਹਾਂ। ਤਾਂ ਇੰਪੋਰਟੈਂਟ ਨਹੀਂ ਕੁਐਸਚਨ ਤੁਹਾਡੇ ਵਾਸਤੇ, ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ, ਠੀਕ ਹੈ। ਚਲੋ, ਬੱਤੀ ਨੰਬਰ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ। ਕਹਿੰਦਾ ਗਲੋਬ ਤੇ ਭੂਮੱਧ ਰੇਖਾ ਦੇ ਸਮਾਨਾਂਤਰ, ਆ ਸਾਡਾ ਗਲੋਬ ਹੈ ਜੀ, ਆ ਸਾਡੀ ਭੂਮੱਧ ਰੇਖਾ ਹੈ, ਇਹਦੇ ਸਮਾਨਾਂਤਰ ਜਿਹੜੀਆਂ ਰੇਖਾਵਾਂ ਅਸੀਂ ਖਿੱਚ ਦਿੰਦੇ ਹੁੰਦੇ ਹਾਂ, ਇਹਨਾਂ ਰੇਖਾਵਾਂ ਨੂੰ ਅਸੀਂ ਕਿਸ ਨਾਮ ਦੇ ਨਾਲ ਜਾਣਦੇ ਹਾਂ? ਤਾਂ ਕਿਹੜੀਆਂ ਰੇਖਾਵਾਂ ਨੇ ਬਈ ਸਾਡੀਆਂ ਇਹ? ਬੜਾ ਸਿੰਪਲ ਜਿਹਾ ਕੁਐਸਚਨ ਹੈ, ਇਹਨੂੰ ਅਸੀਂ ਲੈਟੀਟਿਊਡ ਬੋਲਦੇ ਹਾਂ। ਜੇ ਐਵੇਂ ਰੇਖਾਵਾਂ ਖਿੱਚੀਆਂ ਜਾਣਗੀਆਂ ਤਾਂ ਉਹ ਸਾਡੀਆਂ ਦੇਸ਼ਾਂਤਰ ਰੇਖਾਵਾਂ ਹੋਣਗੀਆਂ ਬਈ, ਠੀਕ ਹੈ ਜੀ। ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਹੈ ਤੇਤੀ ਨੰਬਰ ਕੁਐਸਚਨ ਕੀ ਕਹਿ ਰਿਹਾ ਦੇਖੋ, ਸੰਸਾਰ ਦਾ ਸਭ ਤੋਂ ਲੰਬਾ ਰੇਲ ਮਾਰਗ ਕਿਹੜਾ ਹੈ? ਲੰਬਾ ਰੇਲ ਮਾਰਗ ਪੁੱਛਿਆ, ਲਗਭਗ ਲਗਭਗ ਕਹਿੰਦੇ ਇੱਕ ਮਹੀਨਾ ਸਫ਼ਰ ਹੁੰਦਾ ਰਹਿੰਦਾ ਲਗਾਤਾਰ, ਹੈ ਨਾ, ਤੇ ਲਗਭਗ ਦਸ ਹਜ਼ਾਰ ਕਿਲੋਮੀਟਰ ਦੇ ਕਰੀਬ ਹੈਗਾ। ਤਾਂ ਇਹ ਹੈਗਾ ਜੀ ਟਰਾਂਸ ਸਾਈਬੇਰੀਅਨ ਰੇਲਵੇ, ਠੀਕ ਹੈ ਜੀ। Trans Siberian Railway very important ਹੈ ਜੀ ਇਹ ਤੁਹਾਡੇ ਵਾਸਤੇ, ਠੀਕ ਹੈ। ਨੈਕਸਟ ਕੁਐਸਚਨ ਨੰਬਰ ਸਾਡਾ ਜੀ, ਭਾਰਤ ਦਾ ਖੇਤਰਫਲ ਸੰਸਾਰ ਦੇ ਕੁੱਲ ਖੇਤਰਫਲ। ਇੰਡੀਆ ਦੁਨੀਆ ਦੀ ਉੱਨੀ ਪਰਸੈਂਟ ਜਨਸੰਖਿਆ ਲਈ ਫਿਰਦਾ ਹੈ ਤੇ ਦੁਨੀਆ ਦਾ ਚਾਰ ਦੋ ਪੁਆਇੰਟ ਚਾਰ ਤਿੰਨ ਪਰਸੈਂਟ ਜਿਹੜਾ ਏਰੀਆ, ਭੂਗੋਲਿਕ ਏਰੀਆ ਹੈ, ਇਹ ਇੰਡੀਆ ਨੇ ਮੱਲਿਆ ਹੋਇਆ ਬਈ, ਠੀਕ ਹੈ। ਭੂਗੋਲਿਕ ਏਰੀਆ ਦੇ ਅਕੋਰਡਿੰਗ ਤਾਂ ਜਨਸੰਖਿਆ ਅਸੀਂ ਬਹੁਤ ਲਈ ਫਿਰਦੇ ਹਾਂ ਨਾ, ਜ਼ਿਆਦਾ ਹੀ ਹੈ ਨਾ। ਤਾਂ ਇਹ ਦੋ ਪੁਆਇੰਟ ਦੋ ਪੁਆਇੰਟ ਚਾਰ ਹੈ ਇੱਥੇ, ਵੈਸੇ ਦੋ ਪੁਆਇੰਟ ਚਾਰ ਤਿੰਨ ਪਰਸੈਂਟ ਹੈ ਐਗਜ਼ੈਕਟ ਜਿਹੜਾ ਹੈਗਾ, ਓਕੇ। ਸਭ ਤੋਂ ਵੱਡਾ ਵਪਾਰਕ ਬੈਂਕ ਕਿਹੜਾ ਵੀ? ਸਭ ਤੋਂ ਵੱਡਾ ਵਪਾਰਕ ਬੈਂਕ ਦੱਸਦਾ ਸੀ ਕਿਹੜਾ ਵੀ। ਸਭ ਤੋਂ ਵੱਡਾ ਵਪਾਰਕ ਬੈਂਕ ਸਾਡਾ ਹੈਗਾ ਜੀ ਸਟੇਟ ਬੈਂਕ ਆਫ ਇੰਡੀਆ। ਸਭ ਤੋਂ ਵੱਡਾ ਪੂੰਜੀ ਵਪਾਰ, ਠੀਕ ਹੈ ਜੀ, ਸਭ ਤੋਂ ਵੱਡੀ ਪੂੰਜੀ ਜਿਹੜੀ ਹੈ ਉਹ ਇਸ ਬੈਂਕ ਕੋਲ ਹੈ, ਸਭ ਤੋਂ ਵੱਡਾ ਕਮਰਸ਼ੀਅਲ ਬੈਂਕ ਹੈ ਬਈ ਇਹ। ਅੱਛਾ ਜੀ, ਭਾਰਤ ਵਿੱਚ ਕਿਸ ਰਾਜ ਦੀ ਸੀਮਾ ਸਭ ਤੋਂ ਲੰਬੀ ਸੀਮਾ ਮੰਨੀ ਜਾਂਦੀ ਹੈ? ਤਾਂ ਇੱਥੋਂ ਸੀਮਾ ਦਾ ਮਤਲਬ ਵੀ ਆਹ ਸਾਡਾ ਇੰਡੀਆ, ਠੀਕ ਹੈ ਜੀ, ਇਹਦੀਆਂ ਇੱਥੇ ਗੁਜਰਾਤ ਹੈ ਜੀ, ਇੱਥੇ ਸਾਡਾ ਮਹਾਰਾਸ਼ਟਰ ਆ ਗਿਆ, ਇੱਥੇ ਸਾਡਾ ਗੋਆ ਆ ਗਿਆ, ਕਰਨਾਟਕ ਆ ਗਿਆ ਨਾ, ਇਹ ਸਾਰੀਆਂ। ਤੇ ਇਹ 'ਚੋਂ ਸਭ ਤੋਂ ਜ਼ਿਆਦਾ ਸੀਮਾ ਕਿਹਦੀ ਲੱਗਦੀ ਸਮੁੰਦਰ ਦੇ ਨਾਲ? ਸਭ ਤੋਂ ਜ਼ਿਆਦਾ ਸੀਮਾ ਲੱਗਦੀ ਗੁਜਰਾਤ ਦੀ। ਗੁਜਰਾਤ ਦੀ ਸੀਮਾ ਸਭ ਤੋਂ ਜ਼ਿਆਦਾ ਲੱਗਦੀ। ਤਾਂ ਆ ਪਿਆ ਗੁਜਰਾਤ ਬਈ, ਤਾਂ ਲਾ ਦਾਂਗੇ ਆਨਸਰ ਇਹਦਾ ਗੁਜਰਾਤ ਜੀ, ਠੀਕ ਹੈ। ਯਾਦ ਕਰ ਲਿਓ ਕੁਐਸਚਨ, ਇਹ ਤੁਹਾਡੇ ਬੜੇ ਕੰਮ ਆਣੇ ਨੇ। ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਮੈਂ ਪੁਰਾਣੇ ਬੈਚ ਵਾਲਿਆਂ ਨੂੰ ਵੀ ਕਿਹਾ ਸੀ ਭਾਈ ਵੀ ਦਿਮਾਗ 'ਚ ਫਿੱਟ ਕਰ ਲਿਓ ਆਪਣੇ ਇਸ ਤਰ੍ਹਾਂ ਦੇ ਕੁਐਸਚਨ, ਤਾਂ ਪੁੱਛੇ ਜਾਂਦੇ ਨੇ ਡਾਇਰੈਕਟ ਕੁਐਸਚਨ। ਅੱਛਾ, ਕਹਿੰਦਾ ਸਰਵ ਸਿੱਖਿਆ ਅਭਿਆਨ ਦੇ ਵਿੱਚ ਪ੍ਰਾਇਮਰੀ ਸਿੱਖਿਆ ਪ੍ਰਦਾਨ ਕਰਨੀ ਹੈ ਨਾ ਦਿਸ਼ਾ ਦੇ ਵਿੱਚ, ਹਨਾ, ਤਾਂ ਕਿੰਨੇ ਸਾਲਾਂ ਤੋਂ ਇਹ ਕੀਤੀ ਜਾਂਦੀ ਹੈ ਵੀ, ਹਨਾ? ਤਾਂ ਪ੍ਰਾਇਮਰੀ ਸਿੱਖਿਆ ਨੂੰ ਅਸੀਂ ਜੋੜਿਆ ਹੋਇਆ ਬਈ, ਹੈ ਨਾ। ਪ੍ਰਾਇਮਰੀ ਸਿੱਖਿਆ ਨੂੰ ਛੇ ਤੋਂ ਲੈ ਕੇ ਚੌਦਾਂ ਸਾਲ ਐਕਟਿਵ ਬਣਾਏ ਨੇ ਤੇ ਸਰਵ ਸਿੱਖਿਆ ਅਭਿਆਨ ਵੀ ਇੰਨਾ ਬੱਚਿਆਂ ਨੂੰ ਹੀ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਜਿਹੜੀ ਪ੍ਰੋਵਾਈਡ ਕਰਦਾ ਹੈ। ਸਰਵ ਸਿੱਖਿਆ ਅਭਿਆਨ ਸਾਡਾ ਅਲੱਗ-ਅਲੱਗ ਵਰਲਡ ਦੀਆਂ ਸੰਸਥਾਵਾਂ ਵੱਲੋਂ ਸਪਾਂਸਰ ਪ੍ਰੋਗਰਾਮ ਹੈ, ਇੰਡੀਆ ਦੇ ਵਿੱਚ ਅੱਜ ਕੱਲ੍ਹ ਦਾ ਸਮਗਰਾ ਚੱਲ ਰਿਹਾ। ਹਿਮਾਲਿਆ ਤੇ ਐਲਪਸ, ਹਨਾ, ਜਿਹੜੇ ਸਾਡੇ ਹਿਮਾਲਿਆ ਪਰਬਤ ਨੇ, ਜਦੋਂ ਅਸੀਂ ਧਰਤੀ ਦੀਆਂ ਪਲੇਟਾਂ ਨੂੰ ਪੜ੍ਹਦੇ ਹੁੰਦੇ ਹਾਂ ਤਾਂ ਅਸੀਂ ਦੇਖਦੇ ਹਾਂ ਵੀ ਧਰਤੀ ਦੀਆਂ ਦੋ ਪਲੇਟਾਂ ਜਦੋਂ ਆਪਸ ਵਿੱਚ ਟਕਰਾਉਂਦੀਆਂ ਨੇ, ਵੱਡੀਆਂ ਪਲੇਟਾਂ, ਤਾਂ ਉਦੋਂ ਇਹਨਾਂ ਦੇ ਵਿੱਚ ਮੋੜ ਪੈ ਜਾਂਦਾ, ਇਸ ਤਰੀਕੇ ਦਾ ਮੋੜ ਪੈ ਜਾਂਦਾ, ਤਾਂ ਇਹ ਇੱਕ ਪਰਬਤਾਂ ਦੀ ਸ਼ੇਪ ਲੈ ਲੈਂਦੇ ਨੇ, ਠੀਕ ਹੈ। ਤਾਂ ਇਹਨੂੰ ਅਸੀਂ ਮੋੜ ਪਰਬਤ ਬੋਲਦੇ ਨੇ ਜਾਂ ਇਹਨੂੰ ਫੋਲਡ ਮਾਊਂਟੇਨ ਦੇ ਨਾਮ ਨਾਲ ਅਸੀਂ ਜਾਣਦੇ ਹਾਂ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਇਹਦਾ ਆਨਸਰ ਅਸੀਂ ਫੋਲਡ ਮਾਊਂਟੇਨ ਲਾਵਾਂਗੇ ਬਈ। ਉਨਤਾਲੀ ਨੰਬਰ ਕੁਐਸਚਨ ਦੇਖੋ ਜੀ, ਧਰਤੀ ਦੀ ਘੁੰਮਣ ਦਿਸ਼ਾ ਕੀ ਹੈ? ਕਿਹੜੀ ਦਿਸ਼ਾ 'ਚ ਘੁੰਮਦੀ ਹੈ ਬਈ? ਤਾਂ ਧਰਤੀ ਦੀ ਘੁੰਮਣ ਦਿਸ਼ਾ ਨਾ ਇਹ ਪੂਰਬ ਤੋਂ ਪੱਛਮ ਦੇ ਵੱਲ ਹੈ, ਵੈਸਟ ਟੂ ਈਸਟ ਘੁੰਮਦੀ ਹੈ। ਤੇ ਇਹਦਾ ਆਨਸਰ ਸਾਡਾ ਕੀ ਆ ਗਿਆ ਜੀ? ਪੱਛਮ ਤੋਂ ਪੂਰਬ ਆ ਗਿਆ ਜੀ। ਨੈਕਸਟ ਕੁਐਸਚਨ ਨੰਬਰ ਸਾਡਾ ਚਾਲੀ ਹੈ। ਕਹਿੰਦਾ ਇਹਨਾਂ ਵਿੱਚੋਂ ਕਿਹੜਾ ਅੰਦਰੂਨੀ ਗ੍ਰਹਿ ਨਹੀਂ ਹੈ? ਅੰਦਰੂਨੀ ਗ੍ਰਹਿ ਨਹੀਂ ਹੈ। ਤਾਂ ਅਸੀਂ ਦੇਖਦੇ ਹਾਂ ਵੀ ਇਹ ਸਾਡਾ ਬੁੱਧ ਹੈ, ਠੀਕ ਹੈ, ਇਹ ਸਾਡਾ ਸ਼ੁੱਕਰ ਹੈ, ਇਹ ਸਾਡੀ ਧਰਤੀ ਹੈ, ਇਹ ਸਾਡਾ ਮੰਗਲ ਹੈ। ਇਹ ਚਾਰ ਪਹਿਲੇ ਅੰਦਰੂਨੀ ਗ੍ਰਹਿ ਨੇ, ਭਾਰੀ ਗ੍ਰਹਿ ਨੇ ਜੀ ਸਾਡੇ ਇਹ, ਠੀਕ ਹੈ, ਤੇ ਇਹਨੂੰ ਅਸੀਂ ਇੰਟਰਨਲ ਪਲੈਨਟਰੀ ਬੋਲਦੇ ਨੇ। ਇਸ ਤੋਂ ਬਾਅਦ ਸਾਡਾ ਜੀ ਬ੍ਰਹਿਸਪਤੀ ਹੈ, ਇਸ ਤੋਂ ਬਾਅਦ ਸਾਡਾ ਸ਼ਨੀ ਹੈ, ਉਸ ਤੋਂ ਬਾਅਦ ਸਾਡਾ ਅਰੁਣ ਹੈ ਤੇ ਉਸ ਤੋਂ ਬਾਅਦ ਸਾਡਾ ਵਰੁਣ ਹੈ। ਇਹ ਸਾਡੇ ਬਾਹਰੀ ਗ੍ਰਹਿ ਨੇ। ਇਹ ਹਲਕੇ ਨੇ ਜੀ, ਇਹ ਮੈਟਲ ਨਾਲ ਬਣੇ ਹੋਏ ਨੇ, ਆਹ ਹਲਕੇ ਗ੍ਰਹਿ ਨੇ। ਤਾਂ ਇਹਦੇ ਵਿੱਚੋਂ ਬੁੱਧ ਆ ਗਿਆ ਬਈ, ਸ਼ੁੱਕਰ ਆ ਗਿਆ, ਧਰਤੀ ਆ ਗਈ, ਬ੍ਰਹਿਸਪਤੀ ਇਹਦੇ ਵਿੱਚੋਂ ਅੰਦਰੂਨੀ ਗ੍ਰਹਿ ਸਾਡਾ ਨਹੀਂ ਮੰਨਿਆ ਜਾਂਦਾ ਬਈ। ਤੇ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਇਹਦਾ ਆਨਸਰ ਅਸੀਂ ਲਾ ਦਾਂਗੇ ਜੀ ਬ੍ਰਹਿਸਪਤੀ। ਓਕੇ, ਕਹਿੰਦਾ ਇਹਨਾਂ ਵਿੱਚੋਂ ਕਿਹੜਾ ਸੂਰ ਊਰਜਾ ਦਾ ਪਰੰਪਰਾਗਤ ਸਰੋਤ ਹੈ। ਪਰੰਪਰਾਗਤ ਦਾ ਮਤਲਬ ਪਹਿਲੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਨਾ, ਨਵੇਂ ਨਹੀਂ ਹੈਗੇ ਇਹ, ਹੈ ਨਾ। ਤਾਂ ਸੋਲਰ ਊਰਜਾ ਨਵੀਂ ਹੈ, ਵਿੰਡ ਐਨਰਜੀ ਨਵੀਂ ਹੈ ਵੀ, ਜਵਾਰੀ ਊਰਜਾ ਨਵੀਂ ਹੈ, ਹਾਈਡਰੋ ਐਨਰਜੀ ਜਿਹੜੀ ਹੈ ਇਹਦਾ ਇਸਤੇਮਾਲ ਅਸੀਂ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਇਸ ਕਰਕੇ ਇਹਨਾਂ ਦੇ ਕੰਪੈਰੀਟਿਵ ਇਹ ਸਾਡਾ ਪਰੰਪਰਾਗਤ ਸਰੋਤ ਮੰਨਿਆ ਜਾਊਗਾ ਵੀ, ਠੀਕ ਹੈ ਜੀ। ਚਲੋ ਨੈਕਸਟ ਕੁਐਸਚਨ ਵਧਦੇ ਹਾਂ, ਬਤਾਲੀ ਨੰਬਰ ਕੁਐਸਚਨ ਦੇਖੋ। ਕਹਿੰਦਾ ਗਿਰ ਨੈਸ਼ਨਲ ਪਾਰਕ ਕਿੱਥੇ ਹੈ ਨਾ? ਗਿਰ ਨੈਸ਼ਨਲ ਪਾਰਕ, ਤਾਂ ਇਹ ਸਾਡੇ ਕੁਝ ਨੈਸ਼ਨਲ ਪਾਰਕ ਨੇ ਬਈ ਜਿਨ੍ਹਾਂ ਨੂੰ ਰਿਜ਼ਰਵ ਕੀਤਾ ਸੀ। ਇੱਥੇ ਜਿਹੜਾ ਰਿਜ਼ਰਵ ਕੀਤਾ ਗਿਆ ਜਾਨਵਰ ਉਹ ਏਸ਼ੀਆਈ ਸ਼ੇਰ ਹੈ। ਤਾਂ ਇੱਥੇ ਏਸ਼ੀਆਈ ਸ਼ੇਰ ਲਈ ਕਾਫੀ ਫੇਮਸ ਹੈ ਇਹ ਗਿਰ। कभी आओ गुजरात में, है ना, आपको गिर दिखाते हैं, ਹੈ ਨਾ। ਤੇ ਅਮਿਤਾਭ ਬੱਚਨ ਦੀ ਮਸ਼ਹੂਰੀ ਆਉਂਦੀ ਸੀ ਨਾ ਇੱਕ, ਹੈ ਨਾ। ਚਲੋ ਝੂਮ ਖੇਤੀ। ਝੂਮ ਖੇਤੀ ਮਤਲਬ ਵੀ ਇਹਨੂੰ ਅਸੀਂ ਸਲੈਸ਼ ਐਂਡ ਬਰਨ ਐਗਰੀਕਲਚਰ ਦੇ ਨਾਮ ਨਾਲ ਵੀ ਜਾਣਦੇ ਹਾਂ। ਮਚਾਓ ਤੇ ਖੇਤੀ ਕਰੋ, ਨਾ, ਵੱਢੋ ਤੇ ਖੇਤੀ ਕਰੋ। ਤਾਂ ਇਹ ਝੂਮ ਮਤਲਬ ਇੱਕ ਜਗ੍ਹਾ ਤੇ ਖੇਤੀ ਕਰਦੇ ਨੇ, ਜਦੋਂ ਉਪਜਾਊਪਨ ਘਟ ਜਾਂਦਾ ਫਿਰ ਹੋਰ ਦੂਸਰੀ ਜਗ੍ਹਾ ਜਾ ਕੇ ਖੇਤੀ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਸਾਡੇ ਇਹ ਪੱਛਮੀ ਘਾਟ ਤਾਂ ਨਹੀਂ ਆਊਗਾ ਵੀ, ਦੱਖਣੀ ਘਾਟ ਵੀ ਨਹੀਂ ਆਊਗਾ, ਮੱਧਵਰਤੀ ਘਾਟ ਵੀ ਨਹੀਂ। ਇਹ ਸਾਡੇ ਉੱਤਰ ਪੂਰਬੀ ਘਾਟ, ਨਾਰਥ ਈਸਟਰਨ ਇੰਡੀਆ ਦੇ ਵਿੱਚ, ਖਾਸ ਕਰਕੇ ਸਾਡੀ ਨਾਗਾਲੈਂਡ ਹੈ, ਮਣੀਪੁਰ ਹੈ, ਮਿਜ਼ੋਰਮ ਹੈ, ਇਹਨਾਂ ਸਟੇਟਾਂ ਦੇ ਵਿੱਚ ਸਾਡੀ ਝੂਮ ਖੇਤੀ ਕੀਤੀ ਜਾਂਦੀ। ਇਹਨੂੰ ਅਲੱਗ-ਅਲੱਗ ਨਾਮ ਦੇ ਨਾਲ ਵੀ ਅਲੱਗ-ਅਲੱਗ ਸਟੇਟ ਦੇ ਵਿੱਚ ਬੁਲਾਇਆ ਜਾਂਦਾ ਹੁੰਦਾ ਵੀ, ਠੀਕ ਹੈ। ਇੱਕ ਮਿਲਪਾ ਬਾਰੇ ਵੀ ਕੁਐਸਚਨ ਪੁੱਛਿਆ ਜਾਂਦਾ, ਕਾਫੀ ਮੈਕਸੀਕੋ ਦੇ ਵਿੱਚ ਕੀਤੀ ਜਾਂਦੀ ਹੈ ਇਹ। What is Chinook? ਤੁਸੀਂ ਇੰਡੀਆ ਦੇ ਵਿੱਚ ਲੂ ਦੇ ਬਾਰੇ ਤਾਂ ਸੁਣਿਆ ਹੋਊਗਾ। ਲੂ ਸਾਡੀ ਇੱਕ ਗਰਮ ਪੌਣ ਹੈ, ਗਰਮੀਆਂ 'ਚ ਚੱਲਦੀ ਹੈ ਗਰਮ ਪੌਣ ਸਾਡੀ, ਹੈ ਨਾ। ਤਾਂ ਸਰਦ ਰੁੱਤ ਵਿੱਚ ਚੱਲਣ ਵਾਲੀ ਠੰਡੀ ਹੈ, ਸਰਦ ਰੁੱਤ ਵਿੱਚ ਵਗਣ ਵਾਲੀ ਹੈ, ਗਰਮ ਰੁੱਤ 'ਚ ਵਗਣ ਵਾਲੀ ਠੰਡੀ ਪੌਣ ਹੈ, ਜਾਂ ਗਰਮ ਰੁੱਤ 'ਚ ਵਗਣ ਵਾਲੀ ਗਰਮ ਪੌਣ ਹੈ। ਤਾਂ ਇਹ ਸਾਡੀ ਗਰਮ ਪੌਣ ਹੈ ਵੀ ਜਿਹੜੀ ਗਰਮੀਆਂ ਦੀ ਰੁੱਤ 'ਚ ਚੱਲਦੀ ਹੈ ਤੇ ਰੌਕੀ ਪਰਬਤ ਦੀ ਬਰਫ਼ ਨੂੰ ਪਿਘਲਾ ਦਿੰਦੀ ਹੈ ਤੇ ਪ੍ਰੇਰੀ ਦੇ ਮੈਦਾਨਾਂ 'ਚ ਵਿੱਚ ਇਹ ਪਾਣੀ ਪਹੁੰਚਾਉਂਦੀ ਹੈ ਨਦੀਆਂ ਦੇ ਵਿੱਚ ਉੱਥੋਂ ਦੀਆਂ। ਤੇ ਜਿਹੜੀ ਇਹ ਚੱਲਦੀ ਹੈ ਇਹ ਰੌਕੀ ਪਰਬਤ ਦੇ ਉੱਪਰ ਚੱਲਦੀ ਹੈ। ਰੌਕੀ ਪਰਬਤ ਜਿਹੜੇ ਸਾਡੇ ਨਾਰਥ ਅਮਰੀਕਾ ਦੇ ਜਿਹੜੇ ਪਰਬਤ ਨੇ ਉਹਨਾਂ ਦੇ ਉੱਪਰ ਚੱਲਦੀ ਹੈ ਵੀ ਇਹ। ਪੰਤਾਲੀ ਨੰਬਰ ਕੁਐਸਚਨ ਕਹਿੰਦਾ ਭਾਰਤ ਦਾ ਕੇਂਦਰੀ ਬੈਂਕ ਕਿਹੜਾ ਹੈ? ਭਾਰਤ ਦਾ ਕੇਂਦਰੀ ਬੈਂਕ ਪੁੱਛਿਆ ਨੇ ਕਿਹੜਾ ਜੀ। ਤਾਂ ਬੈਂਕਾਂ ਦਾ ਬੈਂਕ ਵੀ ਇਹਨੂੰ ਅਸੀਂ ਬੋਲ ਦਿੰਦੇ ਹਾਂ। ਤਾਂ ਬੈਂਕਾਂ ਦਾ ਬੈਂਕ ਕਿਹੜਾ ਸਾਡਾ ਵੀ? ਤਾਂ ਸਾਡਾ ਵੀ ਰਿਜ਼ਰਵ ਬੈਂਕ ਆਫ ਇੰਡੀਆ ਸਾਡਾ ਬੈਂਕਾਂ ਦਾ ਬੈਂਕ ਮੰਨਿਆ ਜਾਂਦਾ ਵੀ, ਠੀਕ ਹੈ। ਛਿਆਸਠ ਨੰਬਰ ਕੁਐਸਚਨ ਦੇਖੋ ਜੀ, ਕਹਿੰਦਾ ਪੰਜ ਬਾਰ੍ਹਵੀਂ ਪੰਜ ਸਾਲਾਂ ਯੋਜਨਾ ਦੀ ਮਿਆਦ ਕੀ ਹੈ? ਤਾਂ ਜਦੋਂ ਦਾ ਭਾਰਤ ਆਜ਼ਾਦ ਹੋਇਆ ਵੀ ਉਸ ਤੋਂ ਬਾਅਦ ਤਾਂ ਪੰਜ ਸਾਲਾਂ ਯੋਜਨਾਵਾਂ ਇਹਨਾਂ ਨੇ ਬੰਦ ਹੀ ਕਰਤੀਆਂ ਨਾ, ਠੀਕ ਹੈ। ਤਾਂ ਇਹਦੀ ਮਿਆਦ ਕੀ ਮੰਨੀ ਜਾਂਦੀ ਸੀ? ਇਹਦੀ ਮਿਆਦ ਸੀਗੀ ਜੀ ਸਾਡੀ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ। ਮਨਮੋਹਨ ਸਿੰਘ ਨੇ ਸ਼ੁਰੂ ਕੀਤੀ ਸੀ। ਮਨਮੋਹਨ ਸਿੰਘ ਦੋ ਹਜ਼ਾਰ ਚੌਦਾਂ 'ਚ ਚਲੇ ਗਏ, ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੈ ਅਕੋਰਡਿੰਗ ਟੂ ਕੰਗਣਾ ਰਣੌਤ ਭਾਰਤ ਦੋ ਹਜ਼ਾਰ ਚੌਦਾਂ 'ਚ ਆਜ਼ਾਦ ਹੋ ਜਾਂਦਾ ਹੈ, ਸਾਨੂੰ ਆਜ਼ਾਦੀ ਮਿਲ ਜਾਂਦੀ ਹੈ ਨਾ। ਭਾਰਤ ਦੀ ਪੂਰਬ ਤੋਂ ਪੱਛਮ ਦੀ ਚੌੜਾਈ ਕੀ ਹੈ? ਤਾਂ ਇਸ ਤਰ੍ਹਾਂ ਅਸੀਂ ਭਾਰਤ ਦੀ ਲੰਬਾਈ ਚੌੜਾਈ ਦੇਖਦੇ ਹਾਂ ਵੀ, ਹੈ ਨਾ। ਓਕੇ, ਤਾਂ ਇੱਥੋਂ ਸਾਡੀ ਬੱਤੀ ਸੌ ਚੌਦਾਂ ਹੈ, ਇੱਥੇ ਸਾਡੀ ਉਨੱਤੀ ਸੌ ਤੇਤੀ ਕਿਲੋਮੀਟਰ ਹੈ, ਠੀਕ ਹੈ। ਤਾਂ ਬੱਤੀ ਸੌ ਚੌਦਾਂ ਵੀ ਇਹ ਸਾਡੀ ਨਾਰਥ ਤੋਂ ਸਾਊਥ ਹੈ। ਜੇ ਤੁਹਾਨੂੰ ਪੁੱਛੂਗਾ ਵੈਸਟ ਤੋਂ ਈਸਟ ਅਸੀਂ ਦੱਸਾਂਗੇ ਤਾਂ ਫਿਰ ਉਹ ਸਾਡੀ ਉਨੱਤੀ ਸੌ ਤੇਤੀ ਕਿਲੋਮੀਟਰ ਆ ਜਾਂਦੀ ਹੈ। ਓਕੇ, ਅਠਾਈ ਨੰਬਰ ਕੁਐਸਚਨ, ਬੁਗਾਲ, ਹੈ ਨਾ। ਤੁਸੀਂ ਬੁਗਿਆਲ, ਇਹ ਬੁਗਾਲ ਲਿਖਦਾ ਨਾ ਵੈਸੇ, ਬੁਗਿਆਲ ਜਾਂ ਬੁਗਾਲ ਹੀ ਬੋਲਦੇ ਨੇ, ਬੁਗਿਆਲ ਹੁੰਦਾ ਵੈਸੇ ਤਾਂ ਇਹ। ਤੇ ਇੱਕ ਤੁਸੀਂ ਸੁਣਿਆ ਪਿਆਰ, ਪਿਆਰ ਇਹ ਸਾਡੇ ਕੀ ਨੇ ਬਈ? ਬੁਗਿਆਲ, ਪਿਆਰ, ਠੀਕ ਹੈ। ਤੇ ਸਾਡੇ ਹੈ ਨਾ, ਇਸ ਬਹੁਤ ਸਾਰੇ ਸਾਡੇ ਕੀ ਨੇਗੇ ਇਹ ਪਹਾੜਾਂ ਦੇ ਵਿੱਚ, ਉੱਤਰਾਖੰਡ ਦੇ ਵਿੱਚ ਨੇ ਇਹ ਬੁਗਿਆਲ ਪਯਾਰ। ਇਹ ਸਾਡੇ ਘਾਹ ਦੇ ਮੈਦਾਨ ਨੇ, ਠੀਕ ਹੈ। ਇਹ ਕੀ ਨੇ ਵੀ? ਘਾਹ ਦੇ ਮੈਦਾਨ ਨੇ, ਪਹਾੜਾਂ ਵਿੱਚ ਸਥਿਤ ਘਾਹ ਦੇ ਮੈਦਾਨ ਨੇ, ਜਿੱਥੇ ਬਹੁਤ ਵੱਡੇ ਲੈਵਲ ਦੇ ਉੱਪਰ ਜਿਹੜੇ ਲੋਕ ਨੇਗੇ ਉਹ ਆਪਣੇ ਪਸ਼ੂਆਂ ਨੂੰ ਚਰਾਉਣ ਵਾਸਤੇ ਲੈ ਕੇ ਜਾਇਆ ਕਰਦੇ ਨੇ, ਠੀਕ ਹੈ। ਇੱਕ ਕਮੈਂਟ ਕਰਕੇ ਦੱਸੋ, ਜੇ ਤੁਸੀਂ ਮੇਰੀ ਕਲਾਸਿਸ ਪਹਿਲਾਂ ਲਾਈਆਂ ਹੋਈਆਂ ਨੇ ਤਾਂ ਮੈਂ ਤੁਹਾਨੂੰ ਇੱਕ ਜੰਮੂ ਕਸ਼ਮੀਰ ਦੇ ਵਿੱਚ ਵੀ ਦੱਸੇ ਹੋਏ ਨੇਗੇ ਵੀ ਉਹ ਕਿਹੜੇ ਨੇਗੇ ਘਾਹ ਦੇ ਮੈਦਾਨ, ਇਹਨਾਂ ਦੇ ਨਾਲ ਹੀ ਕਰਵਾਇਆ ਹੋਇਆ ਆਪਾਂ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ, ਕਿਉਂਕਿ ਸਾਡੇ ਕੋਲ ਡਾਟਾ ਤਾਂ ਆਇਆ ਨਹੀਂ ਬਈ, ਹਨਾ, ਤਾਂ ਜਦੋਂ ਦਾ ਭਾਰਤ ਆਜ਼ਾਦ ਹੋਇਆਗਾ ਦੋ ਹਜ਼ਾਰ ਚੌਦਾਂ ਤੋਂ ਬਾਅਦ, ਉਦੋਂ ਉਦੋਂ ਬਾਅਦ ਤਾਂ ਜਨਗਣਨਾ ਵੀ ਸਾਡੇ ਹੋਈ ਨਹੀਂ ਹੈਗੀ ਕੋਈ ਵੀ, ਹੈ ਨਾ। ਜਨਗਣਨਾ ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਭਾਰਤ ਵਿੱਚ ਲਿੰਗ ਅਨੁਪਾਤ ਕਿੰਨਾ ਮੰਨਿਆ ਜਾਂਦਾ? ਲਿੰਗ ਅਨੁਪਾਤ, ਠੀਕ ਹੈ ਜੀ, ਨੌ ਸੌ ਤੇਤੀ ਹੈ, ਨੌ ਸੌ ਵੀਹ ਦਾ ਹੈ, ਅੱਠ ਸੌ ਇਕਤਾਲੀ ਦਾ, ਨੌ ਸੌ ਚਾਲੀ ਦਾ, ਹੈ ਨਾ। ਤੇ ਮੇਰੇ ਖਿਆਲ 'ਚ ਨੌ ਸੌ ਤੇਤੀ ਦਾ, ਚਾਲੀ ਦਾ ਮੰਨਿਆ ਜਾਂਦਾ, ਤਰਤਾਲੀ ਦਾ ਸ਼ਾਇਦ ਹੈ ਨਾ, ਤੇ ਇਹਦੇ ਨੇੜੇ ਹੀ ਹੈਗਾ ਵੀ ਨੌ ਸੌ ਚਾਲੀ ਦਾ ਲਿੰਗ ਅਨੁਪਾਤ। ਹੁਣ ਤਾਂ ਕਹਿੰਦੇ ਵਧਿਆ ਖੈਰ, ਹੈ ਨਾ ਜੀ। ਇਹਨਾਂ ਵਿੱਚੋਂ ਕਹਿੰਦੇ ਕਿਹੜੀ ਪਰਬਤ ਲੜੀ, ਬਹੁਤ ਵਾਰੀ ਕੁਐਸਚਨ ਬਣਿਆ ਪੇਪਰ ਦੇ ਵਿੱਚ ਵੀ, ਹਨਾ, ਪਿਛਲੀ ਵਾਰ ਵੀ ਅਸੀਂ ਕਰਵਾਏ ਸੀ ਇਹ, ਐਜ਼ it is question ਆਏ ਸੀ ਪੇਪਰ ਦੇ ਵਿੱਚ ਕਰਵਾਏ ਹੋਏ, ਠੀਕ ਹੈ। ਤਾਂ ਕਿਹੜੀ ਪਰਬਤ ਲੜੀ ਜਿਹੜੀ ਕਹਿੰਦੇ ਏਸ਼ੀਆ ਨੂੰ ਯੂਰਪ ਤੋਂ ਅਲੱਗ ਕਰ ਦਿੰਦੀ ਹੈ? ਬਹੁਤ ਵਾਰੀ ਆਇਆ ਸੀ ਪੇਪਰ ਦੇ ਵਿੱਚ ਇਹ ਕੁਐਸਚਨ ਨਾ। ਤਾਂ ਕਾਕੇਸਸ ਪਰਬਤ ਲੜੀ ਹੈ, ਇੱਕ ਯੂਰਾਲ ਪਰਬਤ ਲੜੀ ਹੈ ਵੀ। ਇਹ ਦੋਨੋਂ ਪਰਬਤ ਲੜੀਆਂ ਜਿਹੜੀਆਂ ਨੇਗੀਆਂ ਇਹ ਕੀ ਕਰਦੀਆਂ ਨੇ? ਅਲੱਗ ਕਰਦੀਆਂ ਨੇਗੀਆਂ। ਨੈਕਸਟ ਕੁਐਸਚਨ ਹੈ ਜੀ, ਕਹਿੰਦੇ ਰਾਸ਼ਟਰਪਤੀ ਦੀ ਮੌਤ ਹੋ ਜਾਂਦੀ ਹੈ ਤਾਂ ਖਾਲੀ ਹੋਈ ਰਾਸ਼ਟਰਪਤੀ ਦੀ ਪੋਸਟ ਤੇ ਕੌਣ ਕੰਮ ਕਰਦਾ ਹੈ? ਜਦੋਂ ਭਾਰਤ ਦੇ ਰਾਸ਼ਟਰਪਤੀ ਦੀ ਮੌਤ ਹੋ ਜਾਂਦੀ ਹੈ ਜਾਂ ਉਹਦਾ ਅਹੁਦਾ ਖਾਲੀ ਹੋ ਜਾਂਦਾ ਹੈ ਤਾਂ ਬਾਕੀ ਬਚੇ ਹੋਏ ਸਮੇਂ ਦੇ ਉੱਪਰ, ਬਾਕੀ ਨਹੀਂ ਸੌਰੀ, ਛੇ ਮਹੀਨੇ ਤੱਕ, ਤਾਂ ਵੱਧ ਤੋਂ ਵੱਧ ਛੇ ਮਹੀਨੇ ਦੇ ਉੱਪਰ ਭਾਰਤ ਦੇ ਉਪ ਰਾਸ਼ਟਰਪਤੀ ਕੰਮ ਕਰਦੇ ਹੁੰਦੇ ਨੇ। ਤਾਂ ਲਾ ਦਿਓ ਫਿਰ ਆਨਸਰ ਬਈ, ਬਾਕੀ ਰਹਿੰਦੀ ਮਿਆਦ ਤੱਕ ਤਾਂ ਯੂ ਐਸ ਏ ਦੇ ਵਿੱਚ ਆ ਜਾਊਗਾ ਇੱਕ ਸਾਲ, ਵੱਧ ਤੋਂ ਵੱਧ ਛੇ ਮਹੀਨੇ। ਛੇ ਮਹੀਨਿਆਂ ਦੇ ਅੰਦਰ ਅੰਦਰ ਭਾਰਤ ਦੇ ਰਾਸ਼ਟਰਪਤੀ ਦੀ ਪੋਸਟ ਭਰਨੀ ਤੁਹਾਡੇ ਵਾਸਤੇ ਲਾਜ਼ਮੀ ਹੁੰਦੀ ਹੈ ਬਈ, ਠੀਕ ਹੈ। ਚਲੋ, ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਦੇ ਅਨੁਸਾਰ ਵਾਧਾ ਕਿੰਨਾ ਹੈ? ਮਤਲਬ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਦੇ ਦੌਰਾਨ ਜਿਹੜੀ ਭਾਰਤ ਦੀ ਜਨਸੰਖਿਆ ਵਧੀ ਉਹ ਕਿੰਨੇ ਪਰਸੈਂਟ ਦੇ ਅਕੋਰਡਿੰਗ ਵਧੀ ਹੈ? ਤਾਂ ਉਸ ਸਮੇਂ ਸਾਡਾ ਇਹ ਕਰਵਾਏ ਹੋਏ ਨੇ ਮੈਂ ਪਹਿਲਾਂ ਵੀ, ਫੈਕਟ ਚੈੱਕ ਕਰ ਲਿਓ ਤੁਸੀਂ ਇੱਕ ਵਾਰੀ, ਠੀਕ ਹੈ। ਸਤਾਰਾਂ ਪੁਆਇੰਟ ਛੇ ਚਾਰ ਪਰਸੈਂਟ ਦੇ ਨਾਲ ਸਾਡੀ ਜਿਹੜੀ ਪੋਪੂਲੇਸ਼ਨ ਹੈ ਇਨਕਰੀਜ਼ ਹੋਈ ਹੈ। ਨੈਕਸਟ ਆੜਾ ਜੀ ਪੰਜਾਹ ਤਿੰਨ ਨੰਬਰ ਕੁਐਸਚਨ, ਭਾਰਤ ਵਿੱਚ ਸੇਵਾ ਟੈਕਸ, ਸਰਵਿਸ ਟੈਕਸ ਲਾਇਆ ਜਾਂਦਾ ਨਾ, ਇੱਕ ਜੀਐਸਟੀ ਟੈਕਸ ਸਾਡਾ, goods and service tax, goods ਦੇ ਉੱਪਰ ਵੀ ਟੈਕਸ ਹੈ ਤੇ ਸਾਡਾ ਸਰਵਿਸ ਦੇ ਉੱਪਰ ਵੀ ਟੈਕਸ ਹੈ। ਤੇ ਸਾਡਾ ਇਨਡਾਇਰੈਕਟ ਟੈਕਸ, ਸਿੱਧਾ ਟੈਕਸ ਨਹੀਂ ਲਿਆ ਜਾਂਦਾ, ਇਹ ਇਨਡਾਇਰੈਕਟ ਤਰੀਕੇ ਨਾਲ ਹੈ ਨਾ ਵੀ ਭਾਈ ਵਸਤੂਆਂ ਦੇ ਉੱਪਰ ਲਾਤਾ ਜਾਂਦਾ ਹੈ, ਤੁਹਾਨੂੰ ਅਸੀਂ ਇਨਡਾਇਰੈਕਟ ਟੈਕਸ ਜਾਂ ਅਪਰਤੱਖ ਟੈਕਸ ਦੇ ਨਾਮ ਨਾਲ ਅਸੀਂ ਜਾਣਦੇ ਹੁੰਦੇ ਹਾਂ। ਤਾਂ ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ। ਨੈਕਸਟ ਹੈ ਜੀ, ਇਹਨਾਂ ਵਿੱਚੋਂ ਕਹਿੰਦੇ ਕਿਹੜਾ ਵਿਕਲਪ ਸਹੀ ਨਹੀਂ ਹੈ? ਕਲਪੱਕਮ, ਇਹ ਸਾਡੇ ਕੁਝ ਪਰਮਾਣੂ ਪਲਾਂਟਸ ਨੇ ਵੀ ਜਿੱਥੇ ਅਸੀਂ ਬਿਜਲੀ ਪੈਦਾ ਕਰਦੇ ਹੁੰਦੇ ਹਾਂ। ਪਰਮਾਣੂ ਪਲਾਂਟ ਅੱਜ ਕੱਲ੍ਹ ਨਵੀਂ ਟੈਕਨੀਕਸ ਦੇ ਦੁਆਰਾ ਬਿਜਲੀ ਪੈਦਾ ਕੀਤੀ ਜਾਂਦੀ, ਤਾਂ ਪਰਮਾਣੂ ਤੋਂ ਵੀ ਅਸੀਂ ਬਿਜਲੀ ਪੈਦਾ ਕਰਦੇ ਹਾਂ। ਓਕੇ, ਕਲਪੱਕਮ ਇੱਥੇ ਹੈ ਜੀ। ਤਾਰਾਪੁਰ ਇੱਥੇ ਨਹੀਂ ਹੈਗਾ, ਤਾਰਾਪੁਰ ਮਹਾਰਾਸ਼ਟਰ ਦੇ ਵਿੱਚ ਹੈ ਬਈ। ਨਰੋਰਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਕੈਗਾ ਕਰਨਾਟਕ ਦੇ ਵਿੱਚ ਹੈ। ਤਾਂ ਆਨਸਰ ਇਹਦਾ ਗਲਤ ਪੁੱਛਿਆ ਵੀ ਮੇਲ ਨਹੀਂ ਕਰਦਾ ਹੈਗਾ, ਤਾਰਾਪੁਰ ਮੇਲ ਨਹੀਂ ਕਰਦਾ ਹੈਗਾ। ਇਹ ਵੀ ਬਹੁਤ ਵਾਰੀ ਕੁਐਸਚਨ ਆਇਆ ਹੈ ਪੇਪਰ ਦੇ ਵਿੱਚ ਵੀ, ਧਿਆਨ ਰੱਖਣਾ। ਚਲੋ, ਪਚਵੰਜਾ ਨੰਬਰ ਕੁਐਸਚਨ, ਦੇਸ਼ ਜਿਸ ਦੇ ਨਾਲ ਭਾਰਤ ਦੀ ਸਭ ਤੋਂ ਲੰਬੀ ਅੰਤਰਰਾਸ਼ਟਰੀ ਸੀਮਾ ਲੱਗਦੀ ਹੈ? ਤਾਂ ਇੰਡੀਆ ਦੇ ਨਾਲ ਜਿਹੜੇ ਸਾਡੇ ਸੱਤ ਇਹੋ ਜਿਹੇ ਦੇਸ਼ ਨੇ ਜਿਨ੍ਹਾਂ ਦੀ ਸੀਮਾ ਸਾਡੇ ਨਾਲ ਲੱਗਦੀ ਹੈ। ਤਾਂ ਸਾਡਾ ਪਾਕਿਸਤਾਨ ਨਾਲ ਲੱਗਦੀ ਹੈ, ਅਫਗਾਨਿਸਤਾਨ ਨਾਲ ਲੱਗਦੀ ਹੈ, ਚਾਈਨਾ ਨਾਲ ਸਾਡੀ ਸੀਮਾ ਲੱਗਦੀ ਹੈ, ਨੇਪਾਲ ਨਾਲ ਸਾਡੀ ਸੀਮਾ ਲੱਗਦੀ ਹੈ, ਭੂਟਾਨ ਨਾਲ ਸਾਡੀ ਸੀਮਾ ਲੱਗਦੀ ਹੈ ਬਈ, ਮਿਆਂਮਾਰ ਨਾਲ ਸਾਡੀ ਸੀਮਾ ਲੱਗਦੀ ਹੈ ਤੇ ਸਾਡੀ ਬੰਗਲਾਦੇਸ਼ ਦੇ ਨਾਲ ਸੀਮਾ ਲੱਗਦੀ ਹੈ। ਸ਼੍ਰੀਲੰਕਾ ਦੇ ਨਾਲ ਸਾਡੀ ਜਲ ਸੀਮਾ ਲੱਗਦੀ ਹੈ। ਤਾਂ ਇੱਥੇ ਸਭ ਤੋਂ ਜ਼ਿਆਦਾ ਸੀਮਾ ਕਿਹਦੇ ਨਾਲ ਲੱਗਦੀ ਹੈ? ਬੰਗਲਾਦੇਸ਼ ਦੇ ਨਾਲ ਲੱਗਦੀ ਹੈ। ਠੀਕ ਹੈ ਜੀ, ਇੰਪੋਰਟੈਂਟ ਹੈ ਜੀ। ਇੱਥੇ ਬੰਗਲਾਦੇਸ਼ ਆ ਪਿਆ ਜੀ, ਪਹਿਲੇ ਨੰਬਰ ਦੇ ਉੱਪਰ ਬੰਗਲਾਦੇਸ਼ ਹੈ। ਓਕੇ, ਨੈਕਸਟ ਹੈ ਜੀ ਛਪੰਜਾ ਨੰਬਰ ਕੁਐਸਚਨ ਦੇਖੋ, ਨਿਗਾਹ ਮਾਰੋ। ਕਹਿੰਦਾ ਜੀ ਇਹਨਾਂ ਵਿੱਚੋਂ ਕਹਿੰਦੇ ਹੇਠ ਲਿਖੇ ਕਿਸ ਪੜਾਅ ਨਾਲ ਕੇਰਲਾ ਵਿੱਚ ਸ਼ਿਸ਼ੂ ਮੌਤ ਦਰ ਸਭ ਤੋਂ ਘੱਟ ਹੈ? ਤਾਂ ਬਈ ਕੇਰਲਾ ਇੰਡੀਆ ਦੀ ਇੱਕ ਐਗਜ਼ਾਮਪਲ ਸਟੇਟ ਹੈ। ਠੀਕ ਹੈ ਜੀ, ਮਤਲਬ ਹਿਊਮਨ ਡਿਵੈਲਪਮੈਂਟ ਦੇ ਤੌਰ ਤੇ ਇੰਡੀਆ ਦੀ ਸਭ ਤੋਂ ਬੈਸਟ ਸਟੇਟ ਜੇ ਤੁਸੀਂ ਐਲਾਨੀ ਹੋਵੇ ਤਾਂ ਕਿਹੜੀ ਹੋਊਗਾ? ਉਹ ਸਾਡੀ ਇਹ ਹੈਗੀ। ਠੀਕ ਹੈ ਜੀ। ਇੱਕ ਹੁਣ ਕੇਰਲਾ ਨਾ ਮੈਂ ਉਹਦੇ ਉੱਪਰ ਸ਼ਾਰਟ ਵੀ ਬਣਾਉਣ ਲੱਗਿਆ ਸੀਗਾ, ਅਸਲ ਦੇ ਵਿੱਚ ਕੀ ਹੈ ਸਮਝ ਨਹੀਂ ਮਿਲ ਰਿਹਾ ਹੈਗਾ, ਨਹੀਂ ਤਾਂ ਮੈਂ ਬਣਾਉਂਦਾ। ਤਾਂ ਕੇਰਲਾ ਨੇ ਇੱਕ ਐਕਟ ਲੈ ਕੇ ਆ ਰਹੀ ਕੇਰਲਾ, ਉਹਦੇ ਵਿੱਚ ਕੀ ਹੈ? Right to disconnect the. Right to disconnect ਦਾ ਮਤਲਬ ਕੀ ਹੈ ਵੀ ਤੁਸੀਂ ਚਾਹੇ ਪ੍ਰਾਈਵੇਟ ਕੰਪਨੀ 'ਚ ਜੌਬ ਕਰਦੇ ਹੋ ਜਾਂ ਤੁਸੀਂ ਸਰਕਾਰੀ ਕੰਪਨੀ 'ਚ ਜੌਬ, ਸਰਕਾਰੀ ਕੰਮ ਦੇ ਵਿੱਚ, ਮਤਲਬ ਕਿਸੇ ਸਰਕਾਰੀ ਕੰਪਨੀ 'ਚ ਜਾਂ ਕਿਸੇ ਸਰਕਾਰੀ ਸੰਸਥਾ 'ਚ ਜੌਬ ਕਰਦੇ ਹੋ, ਤਾਂ ਤੁਹਾਨੂੰ ਰਾਈਟ ਟੂ ਡਿਸਕਨੈਕਟ, ਇਹਦਾ ਮਤਲਬ ਕੀ ਹੈ ਵੀ ਜੇ ਤੁਸੀਂ ਦੋ ਵਜੇ ਘਰੇ ਆ ਗਏ, ਠੀਕ ਹੈ, ਜਾਂ ਤੁਸੀਂ ਪੰਜ ਵਜੇ ਆਪਣੀ ਜੌਬ ਤੋਂ ਆ ਗਏ, ਤਾਂ ਤੁਹਾਨੂੰ ਉਸ ਬੰਦੇ ਨੂੰ, ਉਸ ਸੰਸਥਾ ਨੂੰ ਕੰਮ ਤੋਂ ਜਵਾਬ ਦੇਣ ਦਾ ਅਧਿਕਾਰ ਵੀ ਹੋਊਗਾ, ਭਾਈ ਵੀ ਮੈਂ ਕੰਮ ਨਹੀਂ ਕਰ ਸਕਦਾ, ਮੇਰੀ ਤਾਂ ਆਪਣੀ ਪਰਸਨਲ ਲਾਈਫ ਵੀ ਹੈਗੀ ਹੈ ਨਾ। ਤਾਂ ਨਹੀਂ ਤਾਂ ਹੁੰਦਾ ਭਾਈ ਵੀ ਘਰੇ ਆ ਜਾਂਦੇ ਹੋ, ਜਿਹੜੇ ਆਫਿਸ ਦੇ ਕੰਮ ਨੇ ਉਹ ਵੀ ਘਰੇ ਨਾਲ ਲੈ ਕੇ ਤੁਰੇ ਆਉਂਦੇ ਹੋ ਨਾ। ਤਾਂ ਇਹ ਪਹਿਲੀ ਐਗਜ਼ਾਮਪਲ ਸਟੇਟ ਹੈ ਦੇਖੋ ਜੀ। ਤਾਂ ਇਹਨੇ ਹਿਊਮਨ ਡਿਵੈਲਪਮੈਂਟ ਦੇ ਵਿੱਚ ਵੀ ਬਹੁਤ ਵੱਡੀ ਪ੍ਰੋਗਰੈਸ ਕੀਤੀ ਹੈ। ਤਾਂ ਬਿਹਤਰ ਵਿੱਦਿਅਕ ਸੁਵਿਧਾਵਾਂ ਨੇ ਵੀ, ਮੁੱਢਲੀ ਸਿਹਤ ਸੁਵਿਧਾਵਾਂ ਦਾ ਪ੍ਰਬੰਧ ਇਹਨਾਂ ਨੇ ਕੀਤਾ, ਰੋਜ਼ਗਾਰ ਦੇ ਬਿਹਤਰ ਮੌਕੇ ਦਿੱਤੇ ਨੇ, ਉਪਰੋਕਤ ਸਾਰੇ, ਤਾਂ ਸਾਰੇ ਕੁਝ ਕੀਤਾ ਵੀ। ਇੱਕ ਐਗਜ਼ਾਮਪਲ ਸਟੇਟ ਹੈ ਇੰਡੀਆ ਦੀ, ਐਗਜ਼ਾਮਪਲ ਸਟੇਟ। ਤੇ ਮੋਸਟਲੀ ਉੱਥੇ ਜਿਹੜਾ ਸ਼ਾਸਨ ਰਿਹਾ ਨਾ ਉਹ ਕਮਿਊਨਿਸਟ ਪਾਰਟੀਆਂ ਦਾ ਰਿਹਾ, ਕਮਿਊਨਿਸਟ ਪਾਰਟੀਆਂ ਦਾ ਰਿਹਾ ਤੇ ਜਿਹੜਾ ਹੈਗਾ ਉਹ ਇਹਦਾ ਰਿਹਾ, ਕਾਂਗਰਸ ਪਾਰਟੀ ਦਾ ਰਿਹਾ ਉੱਥੇ, ਹਜੇ ਭਾਜਪਾ ਉੱਥੇ ਪਹੁੰਚੀ ਨਹੀਂ ਹੈਗੀ। ਠੀਕ ਹੈ, ਚਲੋ ਇਹਨਾਂ ਵਿੱਚ ਕਹਿੰਦੇ ਸਭ ਤੋਂ ਲੰਬੀ ਨਦੀ ਕਿਹੜੀ ਹੈ? ਗੰਗਾ, ਬ੍ਰਹਮਪੁੱਤਰ, ਯਮੁਨਾ, ਚੰਬਲ, ਹੈ ਨਾ। ਹੁਣ ਤੁਸੀਂ ਇਹਦਾ ਆਨਸਰ ਅੱਖਾਂ ਮੀਚ ਕੇ ਕੀ ਲਾਓਗੇ ਜੀ? ਗੰਗਾ, ਗੰਗਾ ਮਾਤਾ ਸਾਡੀ ਹੈ ਨਾ। ਪਰ ਐਕਚੁਅਲ ਦੇ ਵਿੱਚ ਗੰਗਾ ਸਾਡੀ ਇੰਡੀਆ ਦੀ ਸਭ ਤੋਂ ਲੰਬੀ ਨਦੀ ਹੈ, ਇਹ ਬ੍ਰਹਮਪੁੱਤਰ ਤੋਂ ਲੰਬੀ ਨਹੀਂ ਹੈਗੀ। ਬ੍ਰਹਮਪੁੱਤਰ ਦਰਿਆ ਜਿਹੜਾ ਹੈਗਾ, ਹਾਂ ਲਾਤਾ ਨਾ ਕੋਈ ਗਲਤ, ਮੈਂ ਤੁਹਾਨੂੰ ਕਿਹਾ ਸੀ ਵੀ ਇਹੀ ਲਾਓਗੇ ਤੁਸੀਂ ਆਨਸਰ ਦਾ ਪੱਕਾ। ਗੰਗਾ ਜਿਹੜੀ ਹੈ ਨਾ ਇਹ ਇੰਡੀਆ ਦੀ ਲੰਬੀ ਨਦੀ ਹੈ। ਜਿਹੜੀ ਬ੍ਰਹਮਪੁੱਤਰ ਹੈ ਇਹ ਸਾਂਗਪੋ ਦੇ ਨਾਲ ਨਾਲ ਚਾਈਨਾ ਦੇ ਵਿੱਚ ਵੀ ਜਾਂਦੀ ਹੈ ਤੇ ਉਸ ਤੋਂ ਬੰਗਲਾਦੇਸ਼ ਵੀ ਜਾਂਦੀ, ਇੰਡੀਆ 'ਚ ਵੀ ਆਉਂਦੀ ਹੈ ਵੀ, ਹੈ ਨਾ। ਠੀਕ, ਇੰਡੀਆ ਦੇ ਵਿੱਚ ਇਹਦਾ ਏਰੀਆ ਘੱਟ ਹੈਗਾ, ਪਰ ਇਹ ਗੰਗਾ ਤੋਂ ਲੰਬੀ ਨਦੀ ਹੈ ਬਈ, ਇਹ ਸਿੰਧੂ ਨਦੀ ਗੰਗਾ ਤੋਂ ਲੰਬੀ ਨਦੀ ਹੈ। ਓਕੇ, ਪੰਜਵਾਂ ਸਭ ਤੋਂ ਵੱਡਾ ਗ੍ਰਹਿ ਕਿਹੜਾ ਹੈ? ਤਾਂ ਭਾਈ ਪੰਜਵਾਂ ਸਭ ਤੋਂ ਵੱਡਾ ਗ੍ਰਹਿ ਪਹਿਲੇ ਚਾਰ ਜਿਹੜੇ ਸਭ ਤੋਂ ਲਾਸਟ ਤੇ ਜਿਹੜੇ ਨੇ ਨਾ, ਬ੍ਰਹਿਸਪਤੀ ਹੈ, ਸ਼ਨੀ ਹੈ, ਅਰੁਣ ਤੇ ਵਰੁਣ, ਇਹ ਚਾਰ ਨੰਬਰ ਦੇ ਵੱਡੇ ਗ੍ਰਹਿ ਨੇ, ਹੈ ਨਾ। ਪੰਜਵੇਂ ਨੰਬਰ ਤੇ ਸਾਡੀ ਮਾਤਾ ਆ ਜਾਂਦੀ ਹੈ, ਸਾਡੀ ਧਰਤੀ ਮਾਤਾ ਆ ਜਾਂਦੀ ਹੈ, ਪੰਜਵੇਂ ਨੰਬਰ ਦੀ ਵੱਡੀ ਹੈ ਬਈ ਇਹ, ਹੈ ਨਾ। ਚਲੋ U N D P, U N D P ਇੱਕ ਪ੍ਰੋਗਰਾਮ ਬਣਾਉਂਦਾ ਜਿਹਨੂੰ ਅਸੀਂ ਉੱਨੀ ਸੌ ਨੱਬੇ ਤੋਂ ਪ੍ਰੋਗਰਾਮ ਹੋਇਆ ਸੀ ਇਹ। ਉਹ 'ਚ ਸਾਡੇ ਅਮਰਤਿਆ ਸੇਨ ਵੀ ਸੀਗੇ, ਇੱਕ ਮੁਹੰਮਦ ਪਾਕਿਸਤਾਨ ਦੇ ਸੀਗੇ ਤੁਹਾਡੇ ਪ੍ਰੋਫੈਸਰ, ਮੇਰੇ ਦਿਮਾਗ 'ਚੋਂ ਨਾਮ ਨਿਕਲ ਗਿਆ ਉਹਨਾਂ ਦੇ, ਹੈ ਨਾ, ਉਹਨਾਂ ਦਾ ਨਾਮ ਨਿਕਲ ਗਿਆ ਦਿਮਾਗ 'ਚੋਂ। ਤੇ ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਸੀ ਯੂ ਐਨ ਡੀ ਪੀ ਦੇ ਥਰੂ, ਐਚ ਡੀ I index ਤੇ ਹਿਊਮਨ ਡਿਵੈਲਪਮੈਂਟ ਇੰਡੈਕਸ। ਇਹ ਅੱਜ ਵੀ ਜਾਰੀ ਹੁੰਦਾ ਹੈ। ਦੁਨੀਆ ਦੇ ਵਿੱਚ ਡਿਵੈਲਪਮੈਂਟ ਕੀ ਹੋਈ ਹੈ, ਤਾਂ ਅਲੱਗ-ਅਲੱਗ ਦੇਸ਼ਾਂ ਦੀ ਡਿਵੈਲਪਮੈਂਟ ਨੂੰ ਅਸੀਂ ਤਿੰਨ ਪੱਖਾਂ ਤੋਂ ਪਰਖ ਪਰਖਦੇ ਹੁੰਦੇ ਹਾਂ। ਤਾਂ ਉਹਨਾਂ ਦਾ ਵਿੱਦਿਅਕ ਲੈਵਲ ਕੀ ਹੈ, ਉਹਨਾਂ ਦਾ ਸਿਹਤ ਦਾ ਲੈਵਲ ਕੀ ਹੈ, ਉਹਨਾਂ ਦੀ ਪ੍ਰਤੀ ਵਿਅਕਤੀ ਆਮਦਨ ਕੀ ਹੈ। ਤਾਂ ਇਹ ਤਿੰਨੇ ਜਿਹੜੇ ਮਾਪਕ ਨੇ ਬਈ, ਇਹ ਕਿਸੇ ਦੇਸ਼ ਦੀ ਐਚ ਡੀ I index, ਉਹਦੀ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ ਜਿਹੜੀ, ਉਹਨੂੰ ਮਾਪਣ ਦੇ ਲਈ ਯੂਜ਼ ਕੀਤੇ ਜਾਂਦੇ ਨੇ, ਠੀਕ ਹੈ। ਤਾਂ ਇਹਦਾ ਆਨਸਰ ਅਸੀਂ ਕੀ ਲਾ ਦਾਂਗੇ ਜੀ? ਸਾਰੇ ਲਾ ਦਾਂਗੇ। ਚਲੋ, ਅਗਲਾ ਕੁਐਸਚਨ ਸਾਡਾ ਜੀ ਲਾਸਟ ਕੁਐਸਚਨ ਹੈ ਜਾਂ ਇਕੁਨੌਕਸ ਦਾ ਕੀ ਮਤਲਬ ਹੈ? ਇਕੁਨੌਕਸ ਹਨਾ, ਜਿਹਨੂੰ ਅਸੀਂ ਵਿਸ਼ੂਵੀ ਦੇ ਨਾਮ ਨਾਲ ਵੀ ਜਾਣਦੇ ਹਾਂ, ਪੰਜਾਬੀ 'ਚ ਵਿਸ਼ੂਵੀ ਬੋਲਦੇ ਹਾਂ ਇਹਨੂੰ ਆਪਾਂ। ਤਾਂ ਤੁਹਾਡੇ PSTET ਦੇ ਵਿੱਚ ਵੀ ਕੁਐਸਚਨ ਆ ਚੁੱਕੇ ਨੇ ਪਹਿਲਾਂ ਪੇਪਰ ਦੇ ਵਿੱਚ, ਧਿਆਨ ਰੱਖਣਾ ਇਹਨਾਂ ਗੱਲਾਂ ਦਾ। ਤੇ ਇਹ ਸੰਪੂਰਨ ਧਰਤੀ ਦੇ ਉੱਪਰ ਸਾਰੇ ਦਿਨ ਤੇ ਰਾਤ ਬਰਾਬਰ ਹਨ। ਜਦੋਂ ਸਾਰੀ ਧਰਤੀ ਦੇ ਉੱਪਰ ਦਿਨ ਤੇ ਰਾਤ ਬਰਾਬਰ ਹੁੰਦੇ ਨੇ, ਤਾਂ ਇਸ ਅਵਸਥਾ ਨੂੰ ਅਸੀਂ ਵਿਸ਼ੂਵੀ ਅਵਸਥਾ ਜਾਂ ਇਕੁਨੌਕਸ ਦੇ ਨਾਮ ਨਾਲ ਜਾਣਦੇ ਹੁੰਦੇ ਹਾਂ, ਜਿਹੜੀ ਕਿ ਤੁਹਾਡੀ ਇੱਕੀ ਮਾਰਚ ਤੇ ਤੇਈ ਸਤੰਬਰ ਨੂੰ ਵਾਪਰਦੀ ਹੈ ਵੀ, ਠੀਕ ਹੈ ਜੀ। ਤੇ ਇਹਦਾ ਆਨਸਰ ਅਸੀਂ ਲਾਵਾਂਗੇ ਜੀ, ਪਹਿਲਾ ਆਨਸਰ ਹੀ ਆ ਜਾਊਗਾ ਵੀ ਸਾਥੀਓ ਨਾ। ਤਾਂ ਇਹ ਸੀ ਤੁਹਾਡੇ ਅੱਜ ਦੇ ਕੁਐਸਚਨ। ਥੋੜਾ ਜਿਹਾ ਫਾਸਟ ਹੋਈ ਕਲਾਸ ਅੱਜ ਦਾ ਕੰਮ ਕਰਕੇ। ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ, ਸ਼ਹਾਦਤ ਨੂੰ ਸਮਰਪਿਤ ਅਸੀਂ ਤੁਹਾਡੇ ਬੈਚਸ ਦੇ ਉੱਪਰ ਆਫਰ ਵੀ ਦੇਣ ਜਾ ਰਹੇ ਹਾਂ। ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ, ਠੀਕ ਹੈ ਜੀ। ਲੁੱਟ ਲੋ ਲੁੱਟ ਲੋ ਹੋਈ ਪਈ ਹੈ ਜਮੀ, ਹੈ ਨਾ। ਮਾਸਟਰ ਕੇਡਰ ਦਾ ਬੈਚ ਚਾਰ ਹਜ਼ਾਰ ਨੌ ਸੌ ਨੜਿਨਵੇਂ, ਲੈਕਚਰਰ ਹਿਸਟਰੀ ਪੋਲੀਟੀਕਲ ਦਾ ਬੈਚ ਤੁਹਾਨੂੰ ਸਿਰਫ ਮਿਲਣੀ ਪੈਂਤੀ ਸੌ ਰੁਪਏ ਦੇ ਵਿੱਚ, ਤੇ PSTET ਦਾ ਲਾਈਵ ਬੈਚ ਤੁਹਾਨੂੰ ਮਿਲਣਾ ਨੌ ਸੌ ਨੜਿਨਵੇਂ, ਤੇ ਹਿਸਟਰੀ ਦੀ ਬੁੱਕ ਜਿਹੜੀ ਸਾਡੀ ਮਿਲ ਰਹੀ ਹੈ ਉਹ ਤਿੰਨ ਸੌ ਸੱਤਰ, ਤਿੰਨ ਸੌ ਪੰਜਾਹ ਪਲੱਸ ਸੱਤਰ ਪੋਸਟਲ ਚਾਰਜ ਲਾ ਕੇ ਵੀ ਇਹਦੇ। ਮਾਸਟਰ ਕੇਡਰ ਦੀ ਟੈਸਟ ਸੀਰੀਜ਼ ਤਿੰਨ ਸੌ ਪੰਜਾਹ, ਲੈਕਚਰਰ ਦੀ ਟੈਸਟ ਸੀਰੀਜ਼ ਤਿੰਨ ਸੌ ਪੰਜਾਹ ਤੇ PSTET ਦੀ ਟੈਸਟ ਸੀਰੀਜ਼ ਤੁਹਾਨੂੰ ਤਿੰਨ ਸੌ ਪੰਜਾਹ ਰੁਪਏ ਮਿਲ ਰਹੀ ਹੈ। ਇਹ ਵੈਲਿਡ ਸਿਰਫ ਸਾਢੇ ਤਿੰਨ ਸੌ ਵਿਦਿਆਰਥੀਆਂ ਲਈ ਹੋਵੇਗਾ ਵੀ, ਠੀਕ ਹੈ ਜੀ। ਤੇ ਤੁਸੀਂ YADU EDUCATION ਦੀ ਐਪ ਤੇ ਜਾ ਕੇ ਵੀ ਲੈ ਸਕਦੇ ਹੋ ਤੇ ਸਾਨੂੰ ਕਾਲ WhatsApp ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। Thank you very much. ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you. ਤੇ ਨੌ ਵਜੇ ਵਾਲੀ ਕਲਾਸ ਆਪਾਂ ਲਾਉਣੇ ਆ ਜੀ ਆ ਕੇ Lecturer Master Cadre ਦੀ, ਠੀਕ ਹੈ।